ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਇੱਕ ਔਰਤ ਦੇ ਪੁੱਤ ਤੇ ਨੂੰਹ ਦੇ ਵੱਲੋਂ ਹੀ ਇਸ ਔਰਤ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਸਾਰਾ ਮਾਮਲਾ ਦੱਸੇ ਕਿ ਸਾਹਮਣੇ ਆਇਆ ਹੈ ਅਬੋਹਰ ਤੋਂ, ਜਿੱਥੇ ਕਿ ਇੱਕ ਔਰਤ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਇਹ ਪੂਰੀ ਘਟਨਾ ਨੂੰ ਅੰਜਾਮ ਉਸੇ ਦੇ ਪੁੱਤ ਤੇ ਨੂੰਹ ਦੇ ਵੱਲੋਂ ਦਿੱਤਾ ਜਾਂਦਾ ਹੈ। ਦਰਅਸਲ ਇੱਥੇ ਦੱਸੇ ਕਿ ਇਸ ਪਤੀ ਪਤਨੀ ਦੇ ਵੱਲੋਂ ਆਪਣੀ ਮਾਂ ਦੀ ਜਾਇਦਾਦ ਹੜਪਣ ਦੇ ਲਈ ਜੋ ਹੈ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਇਹ ਪੂਰੀ ਜਿਹੜੀ ਹੈ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਤਸਵੀਰਾਂ ਜੋ ਹੈ ਉਹ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਇੱਥੇ ਜੋ ਪਤੀ ਪਤਨੀ ਨੇ ਉਹ ਆਪਣੀ ਹੀ ਮਾਂ ਦੇ ਨਾਲ ਬਦਸਲੂਕੀ ਕਰਦੇ ਹੋਏ ਨਜ਼ਰ ਆ ਰਹੇ ਨੇ, ਕੁੱਟਮਾਰ ਕਰਦੇ ਨਜ਼ਰ ਆ ਰਹੇ ਨੇ ਤੇ ਇੱਥੇ ਜੋ ਹੈ ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਇਸ ਪਤੀ ਪਤਨੀ ਦੇ ਵੱਲੋਂ ਕੀਤੀ ਜਾਂਦੀ ਹੈ, ਕਿਉਂਕਿ ਜੋ ਚੁੰਨੀ ਹੈ ਉਸ ਦੇ ਨਾਲ ਹੀ ਗਲਾ ਘੋਟਣ ਦੀ ਵੀ ਇੱਥੇ ਜਿਹੜੀ ਹੈ ਕੋਸ਼ਿਸ਼ ਇਹ ਦੋਵਾਂ ਪਤੀ ਪਤਨੀ ਦੇ ਵੱਲੋਂ ਕੀਤੀ ਗਈ। ਤਾਂ ਦਰਅਸਲ ਪੂਰਾ ਮਾਮਲਾ ਜੁੜਿਆ ਹੋਇਆ ਜਾਇਦਾਦ ਦੇ ਨਾਲ। ਇੱਥੇ ਆਪਣੀ ਮਾਂ ਦੀ ਜਾਇਦਾਦ ਹੜਪਣ ਦੇ ਲਈ ਜੋ ਹੈ ਇਸ ਪਤੀ ਪਤਨੀ ਦੇ ਵੱਲੋਂ ਆਪਣੀ ਮਾਂ ਨੂੰ ਕੁੱਟਿਆ ਜਾਂਦਾ ਹੈ, ਉਸ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ ਤੇ ਜਾਨੋਂ ਮਾਰਨ ਤੱਕ ਦੀ ਕੋਸ਼ਿਸ਼ ਜਿਹੜੀ ਹੈ ਇੱਥੇ ਕੀਤੀ ਜਾਂਦੀ ਹੈ ਤੇ ਪੂਰੀ ਵਾਰਦਾਤ ਜੋ ਹੈ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਜਿਸ ਤੋਂ ਬਾਅਦ ਦੱਸੇ ਕਿ ਹਾਲਾਂਕਿ ਮੌਕੇ ਤੇ ਹੀ ਜੋ ਹੈ ਆਸ-ਪਾਸ ਦੇ ਲੋਕ, ਗੁਆਂਢੀ ਜਿਹੜੇ ਨੇ ਉਹ ਪਹੁੰਚ ਜਾਂਦੇ ਨੇ ਉਹਨਾਂ ਦੇ ਘਰ। ਜਦੋਂ ਰੌਲਾ ਪੈਂਦਾ ਤੇ ਉਸ ਤੋਂ ਬਾਅਦ ਜੋ ਹੈ ਗੁਆਂਢੀਆਂ ਦੇ ਵੱਲੋਂ ਹੀ ਇਸ ਔਰਤ ਨੂੰ ਛੁਡਵਾਇਆ ਜਾਂਦਾ ਹੈ ਤੇ ਫਿਰ ਹਸਪਤਾਲ ਉਹ ਲੈ ਕੇ ਪੁੱਜਦੇ ਨੇ, ਜਿੱਥੇ ਕਿ ਹੁਣ ਦੱਸੇ ਕਿ ਇਹ ਔਰਤ ਜੋ ਹੈ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਤੇ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਜੋ ਔਰਤ ਦੇ ਵੱਲੋਂ ਬਿਆਨ ਦਿੱਤੇ ਗਏ ਨੇ, ਜੋ ਪੀੜਿਤ ਔਰਤ ਹੈ ਉਸ ਦਾ ਕਹਿਣਾ ਹੈ ਕਿ ਉਸ ਦੀ ਚਾਰ ਕਰੋੜ ਦੇ ਕਰੀਬ ਦੀ ਜਾਇਦਾਦ ਹੈ ਤੇ ਕਈ ਜ਼ਮੀਨਾਂ ਵੀ ਨੇ ਉਹਦੇ ਕੋਲ। ਸੋ ਇਸੇ ਨੂੰ ਜੋ ਹੈ ਹੜਪਣ ਦੇ ਲਈ, ਇਸ ਨੂੰ ਜਿਹੜਾ ਹੈ ਆਪਣੇ ਬਸ ਦੇ ਵਿੱਚ ਕਰਨ ਦੇ ਲਈ ਇਸ ਉਸ ਦੇ ਪੁੱਤ ਤੇ ਉਸ ਦੀ ਨੂੰਹ ਦੇ ਵੱਲੋਂ ਜੋ ਹੈ ਉਸ ਦੇ ਨਾਲ ਕੁੱਟਮਾਰ ਕੀਤੀ ਗਈ, ਉਸ ਦੀ ਬੇਰਹਿਮੀ ਦੇ ਨਾਲ ਉਸ ਨੂੰ ਜੋ ਹੈ ਜ਼ਖਮੀ ਕਰ ਦਿੱਤਾ ਜਾਂਦਾ ਹੈ ਤੇ ਫਿਰ ਪੜੋਸੀਆਂ ਦੇ ਵੱਲੋਂ ਜਿਹੜਾ ਉਸ ਨੂੰ ਆ ਕੇ ਛੁਡਾਇਆ ਗਿਆ। ਤਾਂ ਬਿਲਕੁਲ ਵੀਡੀਓ ਜਿਹੜੀ ਹੈ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਸਾਰੀਆਂ ਹੱਦਾਂ ਹੀ ਇੱਥੇ ਪਾਰ ਕਰ ਦਿੱਤੀਆਂ ਗਈਆਂ, ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਇੱਕ ਪੁੱਤਰ ਦੇ ਵੱਲੋਂ ਹੀ ਆਪਣੀ ਮਾਂ ਦੀ ਤੇ ਦੂਸਰੇ ਪਾਸੇ ਨੂੰਹ ਵੀ ਜਿਹੜੀ ਆਪਣੀ ਸੱਸ ਨੂੰ ਕੁੱਟਦੀ ਹੋਈ ਨਜ਼ਰ ਆਉਂਦੀ ਹੈ। ਤੇ ਹਾਲਾਂਕਿ ਇਹ ਵੀ ਇਲਜ਼ਾਮ ਇੱਥੇ ਪੀੜਤ ਔਰਤ ਦੇ ਵੱਲੋਂ ਲਗਾਏ ਗਏ ਨੇ ਕਿ ਉਸ ਦਾ ਪੁੱਤ ਤੇ ਨੂੰਹ ਜੋ ਹੈ ਨਸ਼ਾ ਵੀ ਕਰਦੇ ਨੇ ਤੇ ਇੱਥੋਂ ਤੱਕ ਕਿਹਾ ਗਿਆ ਹੈ ਕਿ ਪਹਿਲਾਂ ਵੀ ਉਹ ਦੋ ਸਾਲਾਂ ਦੇ ਵਿੱਚ ਜੋ ਹੈ ਅੱਠ ਵਾਰ ਉਸ ਨੂੰ ਕੁੱਟ ਚੁੱਕੇ ਨੇ ਤੇ ਨਸ਼ੇ ਦੀ ਆਦੀ ਉਸ ਦੀ ਨੂੰਹ ਹੈ ਤੇ ਨਸ਼ੇ ਦੀ ਹਾਲਤ ਦੇ ਵਿੱਚ ਹੀ ਉਸ ਦੀ ਨੂੰਹ ਪਹਿਲਾਂ ਵੀ ਕਈ ਵਾਰ ਉਸ ਦੇ ਨਾਲ ਕੁੱਟਮਾਰ ਕਰ ਚੁੱਕੀ ਹੈ। ਸੋ ਦੱਸੇ ਕਿ ਪੀੜਿਤ ਔਰਤ ਦੇ ਵੱਲੋਂ ਜੋ ਹੈ ਇਹ ਬਿਆਨ ਦਿੱਤੇ ਗਏ ਨੇ ਕਿ ਨਸ਼ਾ ਜੋ ਹੈ ਉਸਦੇ ਪੁੱਤ ਤੇ ਨੂੰਹ ਕਰਦੇ ਨੇ ਤੇ ਪਹਿਲਾਂ ਵੀ ਕਈ ਵਾਰ ਉਹਨਾਂ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਜਾ ਚੁੱਕੀ ਹੈ। ਤੇ ਹੁਣ ਕੀ ਕੁਝ ਬਿਆਨ ਜੋ ਹੈ ਪੀੜਿਤ ਔਰਤ ਦੇ ਵੱਲੋਂ ਦਿੱਤੇ ਗਏ ਨੇ ਤੇ ਉੱਤੇ ਹੀ ਪੁਲਿਸ ਤੱਕ ਵੀ ਇਹ ਮਾਮਲਾ ਪੁੱਜਿਆ ਹੈ। ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਬਣਦੀ ਜਾਂਚ ਪੜਤਾਲ ਕਰਕੇ ਜੋ ਹੈ ਇੱਥੇ ਕਾਰਵਾਈ ਕੀਤੀ ਜਾਵੇਗੀ। ਸੋ ਸਭ ਤੋਂ ਪਹਿਲਾਂ ਪੀੜਿਤ ਔਰਤ ਨੇ ਕੀ ਕੁਝ ਦੱਸਿਆ ਹੈ, ਕਿਸ ਤਰੀਕੇ ਦੇ ਨਾਲ ਉਸ ਦੇ ਨਾਲ ਇਹ ਪੂਰੀ ਵਾਰਦਾਤ ਹੋਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਵਹੁਟੀ ਦਾਰੂ ਨਸ਼ੇ ਕਰਦੀ, ਦਾਰੂ ਪੀਂਦੀ ਏ ਤੇ ਬਸ ਉਹਨੂੰ ਇਹ ਹੈ ਇਹ ਮਰ ਜੇ ਤੇ ਅਸੀਂ ਸਾਰਾ ਘਰ ਬਾਰ ਸਾਂਭ ਲਈਏ, ਵੇਚ ਕੇ ਖਾ ਜਾਈਏ, ਪੇਕਿਆਂ ਨੂੰ ਖਵਾ ਦਈਏ।
ਕਿੱਥੇ ਤੋਂ ਰਹਿਣ ਵਾਲੇ ਹੋ ਤੁਸੀਂ?
ਅਸੀਂ ਮਾਡਲ ਟਾਊਨ ਰਹਿਣ ਵਾਲੇ ਹਾਂ।
ਕਿੰਨੀ ਵਾਰੀ ਤੁਹਾਡੇ ਨਾਲ ਹਾਦਸਾ ਹੋ ਗਿਆ ਇਸ ਤਰ੍ਹਾਂ ਦਾ?
ਨੌ ਦਸ ਵਾਰ ਹੋ ਗਏ।
ਅੱਜ ਕੀ ਗੱਲ ਹੋਈ ਜੀ?
ਅੱਜ ਕੁਛ ਵੀ ਗੱਲ ਨਹੀਂ ਸੀ, ਮਿਸਤਰੀ ਲਾਏ ਸੀ, ਮੈਂ ਰਸੋਈ ਦਾ ਕੰਮ ਕਰਾ ਰਹੀ ਸੀ। ਦਾਰੂ ਪੀ ਕੇ ਉੱਤੋਂ ਪਹਿਲਾਂ ਤਾਂ ਗੰਦ ਇੰਨਾ ਬਕਿਆ ਉਹਨੇ ਬੇਹੱਦ, ਮੈਂ ਨਹੀਂ ਬਾਹਰ ਨਿਕਲੀ। ਉੱਤੋਂ ਆਈ ਇਹ ਮਿਸਤਰੀਆਂ ਦੇ ਸਿਰ 'ਚ ਇੱਟ ਮਾਰੀ ਪਹਿਲੋਂ ਤਾਂ। ਮਿਸਤਰੀ ਵਿਚਾਰੇ ਕੰਮ ਛੱਡ ਕੇ ਭੱਜ ਗਏ ਤੇ ਫਿਰ ਮੇਰੇ ਗਲ ਪੈ ਗਈ। ਮੈਂ ਮਿਸਤਰੀਆਂ ਨੂੰ ਕਿਹਾ ਵੀ ਕਿ ਤੁਸੀਂ ਸਮਾਨ ਰੱਖੋ, ਸਵੇਰੇ ਕੰਮ ਕਰਿਆ ਜੀ, ਬੇਟਾ ਆ ਜਾਏਗਾ ਤਾਂ। ਤੇ ਉਹ ਕਹਿੰਦੇ ਅਸੀਂ ਨਹੀਂ ਤੁਹਾਡੇ ਘਰੇ ਕੰਮ ਕਰਦੇ ਹੈਗੇ ਜੀ ਗੰਦੀ ਬੁੜੀ ਕੋਲ।
ਕਿੰਨੇ ਕਿੰਨੇ ਕੁੱਟਿਆ ਤੁਹਾਨੂੰ, ਕੀ ਹਾਲਾਤ ਹੈ ਸੀਗੇ?
ਪਹਿਲੋਂ ਤਾਂ ਨੂੰਹ ਨੇ ਮਾਰਿਆ ਏ। ਬੇਟਾ ਕਿੱਧਰ ਗਿਆ ਹੋਇਆ ਸੀ, ਉਹ ਆਇਆ ਤੇ ਉਹਨੇ ਵੀ ਗਲ ਗਲ 'ਚ ਮੇਰੇ ਸਾਫਾ ਪਾ ਕੇ ਗਲ ਘੁੱਟਣ ਲੱਗ ਗਿਆ, ਕਹਿੰਦਾ ਅੱਜ ਮੈਂ ਮਾਰ ਹੀ ਦੇਣੀ ਏ।
ਇੱਕ ਵੀਡੀਓ ਰਿਲੀਜ਼ ਹੋਈ ਹੈ ਤੁਹਾਡੇ ਘਰ ਦੀ, ਪਤਾ ਲੱਗਿਆ ਉਹਦੇ ਵਿੱਚ ਤੁਹਾਨੂੰ ਬੁਰੀ ਤਰ੍ਹਾਂ ਹੀ ਕੁੱਟ ਰਹੇ ਨੇ ਜਾਂ ਕੋਈ ਹੋਰ ਨੇ ਜਾਂ ਬਹੂ ਬੇਟਾ ਹੀ ਨੇ ਤੁਹਾਡੇ
ਬਹੂ ਬੇਟਾ ਹੀ ਏ।
ਜਿਹੜੇ ਕੁੱਟ ਰਹੇ ਨੇ ਤੁਹਾਨੂੰ?
ਹਾਂਜੀ, ਬਾਕੀ ਤਾਂ ਦੁਕਾਨਾਂ ਵਾਲੇ ਛਡਾਣ ਵਾਲੇ ਸੀ।
ਨਾਲ ਵਾਲੇ ਛੁਡਾਉਣ ਵਾਲੇ ਸੀ।
ਹਾਂਜੀ।
ਇਹ ਰਿਕਾਰਡਿੰਗ ਤੁਹਾਡੇ ਘਰੇ ਕੈਮਰੇ ਲੱਗੇ ਨੇ?
ਹਾਂਜੀ।
ਪੁਲਿਸ ਨੇ ਕਦੀ ਕੋਈ ਕਾਰਵਾਈ ਕੀਤੀ ਇਸ ਚੀਜ਼ 'ਚ?
ਨਾ, ਕੋਈ ਕਾਰਵਾਈ ਨਹੀਂ ਹੋਈ ਮੇਰੀ।
ਨਹੀਂ, ਜਿਵੇਂ ਤੁਸੀਂ ਕਹਿੰਦੇ ਹੋ ਨਾ ਐਮਐਲਆਰ ਕਟੀਜੀ, ਐਸਡੀਐਮ ਕੋਲ ਵੀ ਕੋਈ ਰਾਜੀਨਾਮਾ ਹੋਇਆ?
ਹਾਂਜੀ, ਇੱਕ ਦੋ ਵਾਰ ਹੋਇਆ ਏ। ਸੱਤ ਇਕਵੰਜਾ ਦਾ ਦੋ ਵਾਰ ਕੇਸ ਬਣਿਆ ਤੇ ਰਾਜੀਨਾਮਾ ਹੋ ਜਾਂਦਾ ਸੀ।
ਹੁਣ ਕੀ ਚਾਹੁੰਦੇ ਹੋ ਤੁਸੀਂ? ਪਰਿਵਾਰਿਕ ਆਲੇ ਪੁੱਤਰ ਤੋਂ, ਪੁੱਤਰ ਵਧੂ ਤੋਂ ਦੁਖੀ ਹੋ, ਕੀ ਚਾਹੁੰਦੇ ਹੋ?
ਮੈਂ ਨਹੀਂ, ਛੋਟ ਵੱਡਾ ਮੁੰਡਾ ਤੇ ਨੂੰਹ ਘਰੋਂ ਨਿਕਲਣ ਤੇ ਛੋਟਾ ਮੇਰੇ ਨਾਲ ਰਵੇ।
ਕੀ ਇੰਨੀ ਜ਼ਮੀਨ, ਇੰਨਾ ਮਕਾਨ ਮਹਿੰਗਾ, ਕੀ ਤੁਹਾਡੇ ਕੀ ਇਹੋ ਜਿਹਾ ਕੰਮ ਦਾ ਹੈ ਜਿਹਦੇ ਕਰਕੇ ਉਹ ਲੜ ਰਹੇ ਨੇ? ਕੀ ਕੀਮਤ ਹੈ ਜੀ ਇਹ ਜਿਹੜਾ ਵੇਚਣਾ ਚਾਹੁੰਦੇ ਨੇ?
ਉਹ ਮਕਾਨ ਤਾਂ ਸਾਡਾ ਸਾਢੇ ਤਿੰਨ ਚਾਰ ਕਰੋੜ ਦਾ ਹੈਗਾ ਈ। ਉਹਨਾਂ ਨੂੰ ਇਹ ਆ ਅਸੀਂ ਵੇਚ ਕੇ ਪੇਕਿਆਂ ਨੂੰ ਮੈਂ ਦੇ ਆਵਾਂ ਵਹੁਟੀ ਨੂੰ, ਇਹ ਹੈਗਾ ਈ।
ਜ਼ਮੀਨ ਵੀ ਹੈ, ਕੋਈ ਲੋਨ ਵੀ ਲਏ ਹੋਏ ਨੇ?
ਹਾਂਜੀ, ਸੱਤਰ ਲੱਖ ਮਕਾਨ ਤੇ ਲੋਨ ਹੈ, ਸੱਠ ਲੱਖ ਜ਼ਮੀਨ ਤੇ ਆ। ਬਸ
ਕੋਈ ਵੰਡ ਨਹੀਂ ਹੋ ਸਕਦੀ? ਵੰਡ ਹੋ ਜੇ ਕਿ ਪਰਿਵਾਰ ਸਹੀ ਰਹਿ ਸਕੇ।
ਨਹੀਂ ਹੋ ਸਕਦੀ ਵੰਡ, ਵਰਕਾ ਖਾਤਾ ਹੈ, ਮਕਾਨ ਮੇਰੇ ਨਾਂ ਹੈ ਤੇ ਵਿੱਚੋਂ ਜ਼ਮੀਨ ਪੰਜ ਕਿੱਲੇ ਮੇਰੇ ਨਾਂ ਹੈ, ਬਾਕੀ ਇਹਨਾਂ ਦੇ ਨਾਂ ਹੈ।
ਅ, ਸਾਡੇ ਕੋਲ ਇੱਕ ਮਾਤਾ ਹੀ ਹੈ ਜੋ ਕਿ ਜਿਸ ਦਾ ਨਾਮ ਗੁਰਜੀਤ ਕੌਰ ਹੈ, ਮਾਡਲ ਟਾਊਨ ਦੀ ਰਹਿਣ ਵਾਲੇ ਹੈ ਔਰ ਸਾਡੇ ਕੋਲ ਆਈ ਜਿਸ ਤੇ ਆਰੋਪ ਨੇ ਵੀ ਉਸ ਤੇ ਕੋਈ ਘਰੇਲੂ ਝਗੜਾ ਸੀ ਔਰ ਉਸਨੇ ਆਰੋਪ ਲਾਏ ਆਪਣੇ ਹੀ ਪੁੱਤਰ ਔਰ ਆਪਣੀ ਨੂੰਹ ਤੇ ਉਸਨੇ ਆਰੋਪ ਲਾਏ ਹੈ ਔਰ ਉਸ ਨੂੰ ਕਾਫੀ ਗੰਭੀਰ ਤਰ੍ਹਾਂ ਨਾਲ ਕੁੱਟਿਆ ਗਿਆ ਔਰ ਸਾਡੇ ਕੋਲੋਂ ਡਾਕਟਰ ਸਾਹਿਬ ਵੱਲੋਂ ਉਹਦੀ ਐਮਐਲਆਰ ਕੱਟ ਕੇ ਉਸ ਨੂੰ ਦਾਖਲ ਕੀਤਾ ਗਿਆ ਔਰ ਉਹਦੇ ਐਕਸਰੇ ਵਗੈਰਾ ਜੋ ਡਾਕਟਰ ਸਾਹਿਬ ਨੇ ਲਿਖੇ ਆ, ਉਸ ਬਾਅਦ ਇਨਵੈਸਟੀਗੇਸ਼ਨ ਸਾਰੀ ਹੋ ਚੁੱਕੀ, ਉਸ ਸੂਚਨਾ ਕਰ ਦਿੱਤੀ ਗਈ ਹੈ।
ਪੁਲਿਸ ਨੂੰ ਸੂਚਨਾ ਚਾਹੀਦੀ। ਸਰ, ਇੱਕ ਮਾਤਾ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਨੂੰ ਉਹਦੀ ਬੇਟੀ, ਉਹਦੀ ਨੂੰਹ ਤੇ ਇੱਕ ਬਹੂ ਬੁਰੀ- ਅ, ਬਹੂ ਤੇ ਬੇਟਾ ਕੁੱਟ ਰਹੇ ਨੇ ਔਰ ਸਰਕਾਰੀ ਹਸਪਤਾਲ ਦਾਖਲ ਹੈ, ਕੀ ਕਹਿਣਾ ਚਾਹੋਗੇ?
ਇਹ ਜੀ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਪਤਾ ਲੱਗਿਆ ਕਿ ਇਹ ਸਿਵਲ ਹਸਪੀਟਲ ਐਡਮਿਟ ਨੇ। ਅਜੇ ਤੱਕ ਸਾਡੇ ਕੋਲ ਐਮਐਲਆਰ ਨਹੀਂ ਆਈ।
ਜਿਉਂ ਹੀ ਐਮਐਲਆਰ ਰਿਸੀਵ ਹੁੰਦੀ, ਅਸੀਂ ਬਿਆਨ ਲਿਖ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।